ਦੇਸ਼ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਿਹੜਾ ਹੈਗਾ ਕਾਨੂੰਨ ਬਹੁਤ
ਭਰਾਵਾ, ਤੂੰ ਕੱਲੇ ਨੂੰ ਫੋਨ ਚਲਾ ਚਲੋ, ਸਾਰੇ ਚੈਨਲ ਚੱਲ ਰਹੇ।
ਤੇ ਫਿਰ ਕੀ ਹੋ ਗਿਆ? ਫਿਰ ਤੁਹਾਡੇ ਚੱਲਦਾ।
एक मिनट यार, क्यों लड़ी जाने हो? इधर आ जा, इधर आ जा।
ਜੋਗਿੰਦਰ ਸਿੰਘ ਉਗਰਾਹਾਂ ਬਾਹਰ ਆਏ ਨੇ, ਹਾਲਾਂਕਿ ਬਾਕੀ ਕਿਸਾਨ ਆਗੂ ਵੀ ਬਾਹਰ ਆ ਰਹੇ ਨੇ ਥੋੜੀ ਦੇਰ ਤੱਕ।
ਲੋਕ ਲਗਾਤਾਰ ਪੁੱਛ ਰਹੇ, ਲੋਕ ਲਗਾਤਾਰ ਪੁੱਛ ਰਹੇ ਕਿ
ਫਿਲਹਾਲ ਇਹੀ ਹੈ ਕਿ ਅੱਜ ਦੀ ਮੀਟਿੰਗ ਜਿਹੜੀ ਬੇਨਤੀਜਾ
ਸਰ ਮੀਟਿੰਗਾਂ ਕਾਹਦੇ ਕਾਹਦੇ ਵਾਸਤੇ ਕੀਤੀਆਂ ਜਾ ਰਹੀਆਂ ਕਿਸਾਨਾਂ
ਉਹ ਕਰਾਂਗੇ ਤਾਂ ਕਿ ਤੁਹਾਨੂੰ ਅੰਦਰ ਦੇ ਹਰ ਬਾਰੇ ਜਾਣਕਾਰੀ
ਉਗਰਾਹਾਂ ਸਾਹਿਬ, ਕਮੇਟੀ ਬਾਰੇ ਕਿਹਾ ਗਿਆ।
उगराहां साहब, एक और बात बता दीजिए, सरकार ने एक और बात बोली, सरकार ने एक और बात बोली है कि क्या सर सारे स्टेट को दे दिया जाए, रास्ता बना दो थोड़ा, सारे स्टेट। Thank you ji, thank you,
ਆਪ ਲੈ ਲਓ।
ਹਲੇ ਵੀ ਜੋ ਹੈ ਕਿਸਾਨ ਜਥੇਬੰਦੀਆਂ ਅਗਲੀ ਤਾਰੀਖ
ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ 'ਚ ਕੁਝ ਨਹੀਂ ਨਿਕਲਿਆ, ਕਿਉਂਕਿ ਅੱਜ ਦੀ ਮੀਟਿੰਗ ਦੇ ਵਿੱਚ ਇੱਕੋ ਹੀ ਰਾਉਂਡ ਇੱਕੋ ਹੀ ਰਾਉਂਡ ਚੱਲਾ ਹੈ।
ਐਲਾਨ ਕਰ ਦਿੱਤਾ
उस राउंड में कोई भी बात सरकार जो तीन कानून थे उसको रद्द करने के लिए तैयार नहीं हुई। तो हमने आगे जो सरकार की प्रपोजलें लेके आ रही, सरकार कहती थी कोई बीच बिचाले वाला
ਜਾ ਰਹੇ ਸੀ ਤਾਂ ਕਹਿ ਰਹੇ ਸੀ ਕਿ ਬਹੁਤੀ ਆਸ ਨਹੀਂ ਹੈਗੀ, ਬਹੁਤੀ ਆਸ ਇਹਨਾਂ ਨੂੰ ਇਸ ਮੀਟਿੰਗ 'ਚ ਨਹੀਂ ਹੈਗੀ।
वाला रास्ते से हमने
ਤਾਂ ਕਿਸਾਨ ਆਗੂ ਇੱਥੇ ਮੌਜੂਦ ਹੈਗੇ ਨੇ।
ਸਰਕਾਰ ਨੇ ਮੀਟਿੰਗ ਬੁਲਾਈ ਸੀ, ਕੁਝ ਵੀ ਨਹੀਂ ਨਿਕਲਾ।
ਤਾਂ ਜੋਗਿੰਦਰ ਸਿੰਘ ਹੋਣੀ ਮੌਜੂਦ ਨੇ। ਜੋਗਿੰਦਰ ਜੀ, ਕੀ ਅੱਜ ਮੀਟਿੰਗ ਜਦੋਂ ਸਵੇਰੇ ਗਏ ਤਾਂ ਕਿਸ ਤੋਂ ਗੱਲਬਾਤ ਜਿਹੜੀ ਹੈਗੀ ਉਹ ਸ਼ੁਰੂ ਹੋਈ ਸੀਗੀ?
ਗੱਲਬਾਤ ਤਾਂ ਉਸੇ ਮੁੱਦੇ ਦੇ ਉੱਤੇ ਸ਼ੁਰੂ ਹੋਈ ਸੀ ਕਿ ਅੱਜ ਜਿਹੜੇ ਤਿੰਨੇ ਖੇਤੀ ਕਾਨੂੰਨ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ, ਨਾਲ ਦੀ ਨਾਲ ਐਮਐਸਪੀ ਵਾਲਾ ਜਿਹੜਾ ਮੁੱਦਾ ਹੈ ਉਹਦਾ ਕੋਈ ਹੱਲ ਕੱਢਿਆ ਜਾਵੇ।
ਉਹ ਦੁਬਾਰਾ ਦੁਬਾਰਾ ਉਹੀ ਗੱਲਾਂ ਕਹਿ ਰਹੇ ਨੇ, ਉੱਥੇ ਖੜੇ ਨੇ, ਸਰਕਾਰ ਇਹ ਹਿੱਲੀ ਨਹੀਂ।
ਅੱਜ ਮੀਟਿੰਗ ਦੇ ਵਿੱਚ ਕੌਣ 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 ਸ਼ਾਮਲ ਸੀ ਜੀ ਅੱਜ ਅ, ਤੋਮਰ ਅੱਛਾ, ਉਹੀ ਨੇ।
ਉਹੀ ਜਿਹੜੇ ਪਹਿਲਾਂ ਹੁੰਦੇ ਨੇ।
ਤੇ ਅ, ਜਿਹੜਾ
ਪੰਦਰਾਂ ਤਰੀਕ ਦੀ ਮੀਟਿੰਗ ਚਾਹੋਗੇ ਤੁਸੀਂ ਕਿ ਬਾਅਦ ਵਿੱਚ ਫੈਸਲਾ ਹੋਵੇਗਾ?
ਸਾਰੇ ਆਉਣਗੇ।
ਨਹੀਂ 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 ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ,
ਆਵਾਂਗੇ, ਜਾਵਾਂਗੇ।
ਪਰ ਗੱਲ ਤਾਂ ਹੁਣ ਕਰ ਨਹੀਂ ਰਹੇ। ਪਿਛਲੀ ਮੀਟਿੰਗ ਢਾਈ ਘੰਟੇ ਚੱਲੀ, ਅੱਜ ਡੇਢ ਘੰਟਾ ਚੱਲੀ।
सर, आप उग्राहां जी,
ਤੇ ਲੱਗਦਾ ਹੈ ਕਿ ਹੁਣ ਲੱਗਦਾ ਹੁਣ ਅਗਲੀ ਮੀਟਿੰਗ ਤਾਂ ਅੱਧਾ ਘੰਟਾ ਚੱਲੇਗੀ, ਕਿਉਂਕਿ ਟਾਈਮ ਤਾਂ ਘਟਦਾ ਜਾ ਰਿਹਾ। ਹੁਣ ਸਰਕਾਰ ਤਾਂ ਬਿਲਕੁਲ ਗੱਲ ਹੀ ਨਹੀਂ ਸੁਣ
इधर सर, इधर देखें, इधर।
ਵਾਧੂ ਹੀ ਲੱਗਿਆ ਉੱਥੇ, ਇਹ ਤਾਂ ਬਹੁਤ।
उग्राहां जी, छब्बीस जनवरी के बारे में आप लोगों ने कुछ बात की सरकार?
छब्बीस जनवरी के बारे में सरकार से क्या बात करनी, हो तो जो दिया हुआ प्रोग्राम वो है।
सरकार को बताया आप लोगों ने कि हम लोग ट्रैक्टर रैली करेंगे?
सरकार को पता है, रोज इंटेलिजेंसी ਉਹਨਾਂ ਦੀ ਵਿੱਚੀ ਫਿਰਦੀ ਹੈ, ਸਾਰਾ ਦਿਨ ਅਖਬਾਰਾਂ 'ਚ ਖਬਰਾਂ।
ਅ, ਸਰ, ਜਿਹੜੇ ਉਹਨਾਂ ਨੇ ਕੱਲ ਕਿਹਾ ਸੀਗਾ ਵੀ ਸਟੇਟਾਂ ਨੂੰ ਅਧਿਕਾਰ ਦਿੱਤਾ ਜਾਊਗਾ, ਉਹ ਵਾਲੀ ਪ੍ਰਪੋਜ਼ਲ ਅੱਜ ਕੋਈ ਰੱਖੀ ਉਹਨਾਂ ਨੇ?
ਬਿਲਕੁਲ ਨਹੀਂ ਰੱਖੀ ਕੋਈ।
ਉਹ ਕੱਲਾ ਬਿਆਨ ਹੀ ਸੀ ਮੀਡੀਆ ਦੇ ਵਿੱਚ।
ਹਾਂ, ਕੱਲਾ ਬਿਆਨ ਨਹੀਂ ਸੀ।
ਠੀਕ ਆ, ਤੇ ਆਉਣ
बड़ी खबर इस समय आप देख रहे थे कि किस तरह से जो किसान लीडर्स हैं, एक एक करके यहाँ पर पहुंच चुके हैं और अगली मीटिंग जो है पंद्रह
ਪੰਦਰਾਂ ਤਰੀਕ ਰੱਖੀ ਗਈ ਹੈ। ਜਗਰਾਜ ਸਾਹਿਬ, ਉਗਰਾਹਾਂ ਸਾਹਿਬ, ਅਗਲੀ ਤਰੀਕ ਪੰਦਰਾਂ ਮੁਕਰਰ ਹੋ ਗਈ ਹੈ।
ਪੰਦਰਾਂ ਰੱਖੀ ਹੈ।
ਤੁਸੀਂ ਰਾਜੀ ਹੋਗੇ?
ਹਾਂ, ਸਾਰੇ ਰਾਜੀ ਨੇ, ਮੈਂ ਵੀ ਰਾਜੀ ਹਾਂ, ਮੈਂ ਇਕੱਲਾ ਬਾਹਰ।
ਨਹੀਂ, ਅੱਜ ਹੋਇਆ ਕੀ? ਅੱਜ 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 ਦੀ ਇਸ ਮੀਟਿੰਗ ਦੇ ਵਿੱਚ ਹੋਇਆ ਕੀ?
ਬਣਾਉਣ ਨੂੰ ਰਾਜੀ ਹੋਏ, ਸਰਕਾਰ ਕਹਿੰਦੀ ਫਿਰ ਕਮੇਟੀ
ਨਹੀਂ, ਕਮੇਟੀ ਕਮੇਟੀ ਬਣਾਉਣ ਤੇ ਕੋਈ ਸਹਿਮਤੀ ਨਹੀਂ ਹੋਈ। ਸਰਕਾਰ ਨੇ ਕਮੇਟੀ ਨੂੰ ਕਿਹਾ ਹੈ, ਉਹਨੇ ਪ੍ਰਪੋਜ਼ਲਾਂ ਨੂੰ ਕਿਹਾ ਵੀ ਤੁਸੀਂ ਬਣਾ ਲਓ ਕਮੇਟੀ, ਕਿਉਂਕਿ ਪਹਿਲਾਂ ਤੋਂ ਕਹਿ ਰਹੇ ਨੇ ਸਰਕਾਰ, ਪਰ ਉਹਦੇ ਤੇ ਜਥੇਬੰਦੀਆਂ ਨਹੀਂ ਰਾਜੀ ਹੋਈ।
ਹੋਰ ਕੀ
ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਜਾਣ ਤੋਂ ਲੈ ਕੇ ਉਹਨਾਂ ਨੇ ਕੋਈ ਗੱਲ ਕਹੀ ਹੈ?
ਸੁਪਰੀਮ ਕੋਰਟ ਯਾਰ ਅਸੀਂ ਤਾਂ ਗਏ ਨਹੀਂ, ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੌਣ ਗਿਆ, ਕੀ ਗਿਆ, ਇਹਦੇ ਬਾਰੇ ਸਾਡਾ ਨਹੀਂ।
ਸਰਕਾਰ ਨੇ ਕੋਈ ਹੋਰ ਪ੍ਰਸਤਾਵ ਰੱਖਿਆ ਅੱਜ, ਨਵਾਂ ਪ੍ਰਸਤਾਵ ਕੁਝ?
ਨਵਾਂ ਪ੍ਰਸਤਾਵ ਕੋਈ ਨਹੀਂ, ਤਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਮੀਟਿੰਗ ਖਤਮ ਹੋ ਗਈ ਸੀ।
ਪੰਦਰਾਂ ਤਰੀਕ ਦਾ ਕੋਈ ਫਾਈਨਲ ਕਰਤਾ ਤੇ ਜਥੇਬੰਦੀਆਂ ਕਿਸ ਤਰ੍ਹਾਂ ਦਾ ਰਵੱਈਆ ਸੀ
ਹੋ ਹੀ ਗਿਆ, ਜਾਣਕਾਰੀ ਹੋ ਗਿਆ।
ਜੇ ਪੰਦਰਾਂ ਤਰੀਕ ਨੂੰ ਕੋਈ
ਰਵੱਈਆ ਸੀ ਅੱਜ?
ਜਦੋਂ ਅੱਜ ਕੁਝ ਨਹੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ।
ਰਵੱਈਆ ਸਰਕਾਰ ਦਾ ਨਾ ਮੰਨਣ ਵਾਲਾ ਸੀ।
ਇਹ ਤਿੰਨ ਮੰਤਰੀਆਂ ਦਾ ਰਵੱਈਆ ਕਿਸ ਤਰ੍ਹਾਂ ਦਾ?
ਉਹੀ ਰਵੱਈਏ ਸੀ, ਉਸੇ ਤਰ੍ਹਾਂ ਦਾ ਰਵੱਈਆ ਸੀ। ਰਵੱਈਏ ਦੇ ਵਿੱਚ ਕੋਈ ਸਖਤੀ ਨਹੀਂ ਸੀ, ਪਰ ਇਹ ਗੱਲ ਤੇ ਆਉਣ ਨੂੰ ਤਿਆਰ ਨਹੀਂ, ਰਿਪੀਲ ਤੇ ਆਉਣ ਨੂੰ ਤਿਆਰ ਨਹੀਂ।
ਅਗਲੀ ਮੀਟਿੰਗ 'ਚ ਹੋਊਗਾ ਕੀ ਫਿਰ?
ਪੰਦਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਆਹੀ ਕੁਝ ਜਿਹੜਾ ਕੁਝ ਹੋਣਾ ਅੱਜ ਹੋਇਆ।
ਜੇ ਪੰਦਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ, ਫਿਰ ਉਸ ਤੋਂ ਬਾਅਦ ਮੀਟਿੰਗਾਂ ਹੋਣਗੀਆਂ ਕਿ ਨਹੀਂ ਹੋਣਗੀਆਂ?
ਦੇਖੋ, ਉਹ ਤਾਂ ਪੰਦਰਾਂ ਤਰੀਕ ਦੱਸੂਗੀ।
ਹਾਂ।
ਪੰਦਰਾਂ ਤਰੀਕ ਤੋਂ ਪਹਿਲਾਂ ਹੀ ਤਾਂ ਨਹੀਂ ਕੋਈ ਕੁਛ।
ਹਾਲਾਂਕਿ ਅੱਠ ਅੱਠ ਵਾਲੀ ਮੀਟਿੰਗ ਤੋਂ ਬਾਅਦ ਕਿਹਾ ਜਾ ਅ, ਚਾਰ ਵਾਲੀ ਮੀਟਿੰਗ ਤੋਂ ਬਾਅਦ ਕਿਹਾ ਸੀ ਕਿ ਜੇ ਅੱਠ 'ਚ ਨਹੀਂ ਕੁਝ ਨਿਕਲਦਾ, ਫਿਰ ਅਗਲੀ ਮੀਟਿੰਗਾਂ ਨਹੀਂ ਹੋਣਗੀਆਂ।
ਕਿਹਨੇ ਕਿਹਾ ਸੀ?
ਕਿਸਾਨ ਆਗੂ ਹੀ ਕੁਝ ਕਹਿ ਰਹੇ ਸੀਗੇ।
ਕੋਈ ਕਿਸਾਨ, ਉਹਨਾਂ ਨੂੰ ਪੁੱਛ ਲਓ ਫਿਰ।
ਹਾਂ।
ਕਿਹਾ ਸੀ, ਅਸੀਂ ਤਾਂ ਨਹੀਂ ਕਦੇ।
ਉਗਰਾਹਾਂ ਸਾਹਿਬ, ਇੱਕ ਗੱਲ ਦੱਸੋ, ਜੇ ਸਮੱਸਿਆ ਦਾ ਹੱਲ ਨਹੀਂ ਨਿਕਲ ਰਿਹਾ,
ਤਾਂ ਅਗਲੀ ਮੀਟਿੰਗ ਜਿਹੜੀ ਹੈਗੀ ਆ, ਉਹਦੇ ਵਿੱਚ ਜ਼ਰੂਰ ਜਾਣਗੇ।
ਸਰਕਾਰ ਨੇ ਇਹ ਵੀ ਸਰਕਾਰ ਨੇ ਤੁਹਾਨੂੰ ਕੁਝ ਇਹ ਵੀ ਪ੍ਰਸਤਾਵ ਭੇਜਿਆ ਕਿ ਪੰਜਾਬ ਵਾਕਆਊਟ ਕਰ ਸਕਦਾ
ਸਰਕਾਰ ਇੱਕ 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 ਤੁਹਾਨੂੰ ਮੈਂ ਸਾਫ਼ ਕਰ ਦਿੰਦਾ ਗੱਲ ਵੀ ਸਰਕਾਰ ਫੈਸਲਾ ਕਰਨ ਤੇ ਜੇ ਨਹੀਂ ਆਈ, ਸਰਕਾਰ ਟੋਲ ਮਟੋਲ ਕਰਕੇ ਇਹ ਅੰਦੋਲਨ ਨੂੰ ਤੋੜਨਾ ਚਾਹੁੰਦੀ ਹੈ, ਫੇਲ ਕਰਨਾ ਚਾਹੁੰਦੀ ਹੈ, ਇਹ ਲੋਕਾਂ ਦਾ ਦਮ ਦੇਖਣਾ ਚਾਹੁੰਦੀ ਹੈ। ਇਹ ਅੰਦੋਲਨ ਨੂੰ ਐਂ ਟਾਲਿਆ ਜਾ ਰਿਹਾ ਹੈ ਵੀ ਕਿਸਾਨ ਜਥੇਬੰਦੀਆਂ ਤੋਂ ਇੰਨਾ ਵੱਡੀ ਗਿਣਤੀ ਕਿਸਾਨਾਂ ਦੀ ਇਹ ਕਾਨੂੰਨਾਂ ਦੇ ਪੱਖ 'ਚ ਹੈ, ਤੁਸੀਂ ਥੋੜੇ ਹੋ, ਪੱਖ ਵਾਲੇ ਬਾਹਲੇ ਨੇ। ਅਸੀਂ ਤਾਂ ਉਹਨਾਂ ਦੀ ਵੀ ਸੁਣਨੀ ਹੈ, ਤੁਹਾਡੀ ਵੀ ਸੁਣਨੀ ਹੈ। ਸਰਕਾਰ ਇਹ ਦਲੀਲਾਂ ਲਿਆ ਰਹੀ ਹੈ ਜਦੋਂ ਕਿ ਉਹਨਾਂ ਦੇ ਕੋਲੇ ਕੋਈ ਇਹੋ ਜਿਹੀ ਗਿਣਤੀ ਨਹੀਂ ਕਿਸਾਨਾਂ ਦੀ, ਕੋਈ ਜਥੇਬੰਦੀ ਨਹੀਂ ਬਣਾ ਸਕਦੇ ਜਿਹੜੀ ਇਹਨਾਂ ਕਾਨੂੰਨ ਦੇ ਪੱਖ 'ਚ ਹੈ। ਜਨ ਅੰਦੋਲਨ ਇਹ ਬਣ ਰਿਹਾ, ਸਾਨੂੰ ਜ਼ੋਰ ਲਾਉਣਾ ਪੈਣਾ, ਸਾਨੂੰ ਹੋਰ ਜਨਤਾ ਨੂੰ ਲੈ ਕੇ ਆਉਣਾ ਪੈਣਾ, ਹੋਰ ਇਕੱਠ ਬਣਾਉਣੇ ਪੈਣੇ।
ਉਗਰਾਹਾਂ ਸਾਹਿਬ, ਇਹ ਵੀ ਗੱਲ ਹੋਈ ਅੱਜ ਜਿਹੜੇ ਭਾਜਪਾ ਦੇ ਲੀਡਰ
ਉਹਨਾਂ ਨੇ
ਬੋਲਬਾਣੀ ਦੇਖੋ, ਪਹਿਲਾਂ ਤੋਂ ਕਦੇ ਬੋਲਬਾਣੀ ਦੇ ਵਿੱਚ ਰੁੱਖਾਪਣ ਕਦੇ ਨਹੀਂ ਆਇਆ।
ਨਹੀਂ, ਉਹਨਾਂ ਨੇ ਨੈਰੇਟਿਵ ਬਦਲਤਾ ਜਿਹੜਾ ਉਹ ਕਹਿ ਰਹੇ ਨੇ ਕਿ ਮਤਲਬ ਕਾਨੂੰਨ ਜਿਹੜਾ ਹੋਰਾਂ ਦੇ ਪੱਖ 'ਚ ਵੀ ਹੈਗਾ, ਕਿਸਾਨਾਂ ਦੇ ਪੱਖ 'ਚ ਹੈ, ਇਹ ਥੋੜਾ ਵਿਸਤਾਰ ਨਾਲ ਸਮਝਾਓ, ਇਦਾਂ ਉਹਨਾਂ ਨੇ ਕਿਉਂ ਕਿਹਾ?
ਬਹੁਤ ਵਾਰ ਕਹਿੰਦੇ ਸਾਨੂੰ ਕਿਸਾਨ ਆ ਕੇ ਕਹਿੰਦੇ ਨੇ, ਕਿਸਾਨ ਜਥੇਬੰਦੀਆਂ ਕਹਿੰਦੇ ਨੇ, ਹੋਰ ਕਿਹੜੀਆਂ?
ਅੱਛਾ, ਅੱਜ ਭਾਜਪਾ ਦੇ ਲੀਡਰਾਂ ਵੱਲੋਂ ਜੋ ਬਿਆਨਬਾਜ਼ੀ ਲਗਾਤਾਰ ਜਾਰੀ ਹੋ ਰਹੀ ਹੈ, ਉਹਦੇ ਬਾਰੇ ਵੀ ਚਰਚਾ ਹੋਈ ਹੈ ਅੰਦਰ?
ਇੱਕ ਚਰਚਾ ਹੋਈ ਹੈ ਜਿਹੜੀ ਰਾਜੇਵਾਲ ਸਾਹਿਬ ਨੇ ਕੀਤੀ ਹੈ। ਉਹ ਕਹਿੰਦੇ ਵੀ ਉਹ ਬਹੁਤ ਭੱਦਾ ਬੋਲਦੇ ਨੇ, ਪੰਜਾਬ ਦੇ ਕਿਸਾਨ ਲੀਡਰਾਂ ਵਾਸਤੇ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ, ਤੁਸੀਂ ਉਹਨਾਂ ਨੂੰ ਵਰਜਾਓ। ਉਹ ਕੌਣ ਨੇ ਮੈਂ ਨਹੀਂ
ਹਰਜੀਤ ਗਰੇਵਾਲ ਨੇ ਤੁਹਾਨੂੰ ਵੀ ਮਾਓਵਾਦੀ ਕਿਹਾ, ਕਹਿੰਦੇ ਉਗਰਾਹਾਂ ਤਾਂ ਮਾਓਵਾਦੀ।
ਉਹ ਮੈਨੂੰ ਤਾਂ ਉਹ ਕਹੀ ਜਾਵੇ ਜਿਹੜਾ ਕਹਿਣਾ ਹੈ ਹੋਰ ਸਾਰਾ।
ਅੱਛਾ, ਇੱਕ ਸੂਬੇ ਨੂੰ ਅਧਿਕਾਰ ਦੇਣ ਦੀ ਗੱਲ ਕਹਿ ਰਹੇ ਸੀ ਕਿ ਅਸੀਂ ਸੂਬਿਆਂ ਦੇ ਉੱਤੇ ਅਧਿਕਾਰ ਛੱਡ ਦਾਂਗੇ ਕਿ ਉਹਨਾਂ ਨੇ ਲਾਗੂ ਕਰਨਾ ਕਿ ਨਹੀਂ, ਉਹ ਕੋਈ
ਬਿਲਕੁਲ ਨਹੀਂ, ਅੱਜ ਇਹੋ ਜਿਹਾ ਕੋਈ ਜ਼ਿਕਰ ਨਹੀਂ ਹੋਇਆ ਉੱਥੇ ਸੂਬਿਆਂ ਦੇ ਅਧਿਕਾਰ ਦਾ ਵੀ ਸੂਬਿਆਂ ਨੂੰ ਕਾਨੂੰਨ ਦੇ
ਓਵਰਆਲ ਬੇਸਿਕ
ਬੇਸਿੱਟਾ ਰਹੀ।
ਤਾਂ ਅੱਜ ਦੀ ਇਹ ਮੀਟਿੰਗ ਬੇਸਿੱਟਾ ਜਿਹੜੀ
ਕਿਵੇਂ ਕਿਵੇਂ ਕਿੱਦਾਂ ਦਾ ਮਾਹੌਲ ਸੀ ਅੰਦਰ?
ਲਗਾਤਾਰ ਬਾਹਰ ਆ ਗਏ ਹੈ, ਕਿਸਾਨ ਜਥੇਬੰਦੀਆਂ ਦੀ ਮੀਟਿੰਗ ਬੇਸਿੱਟਾ ਰਹੀ ਹੈ, ਨਿਰਾਸ਼
ਹੋਈਆਂ ਜਦ ਤੱਕ
ਉਗਰਾਹਾਂ ਸਾਹਿਬ, ਡਾਇਲੌਗ ਦਾ ਕੀ ਮਤਲਬ ਆ? ਅਗਲੇ ਕਹਿੰਦੇ ਅਸੀਂ ਰੱਦ ਹੀ ਨਹੀਂ ਕਰਨੇ ਹੈਗੇ।
ਦੇਖੋ ਭਰਾਵਾ, ਚਾਲੀ ਜਥੇਬੰਦੀਆਂ ਨੇ, ਇੱਕ ਜਥੇਬੰਦੀ ਤਾਂ ਤੇ ਪਹੁੰਚੇ ਨਹੀਂ। ਜਿਹੜੀਆਂ ਜਥੇਬੰਦੀਆਂ ਹੁਣ ਕੈਂਪ ਵਿੱਚ ਬੈਠੇ ਨੇ, ਸਾਰੇ ਸਹਿਮਤੀ ਬਣ ਕੇ ਵੀ ਆਪਾਂ ਨੇ ਆਉਣਾ ਭਾਈ ਆਉਣਾ, ਅਸੀਂ ਵੀ ਕਹਿਤਾ ਵੀ ਠੀਕ ਹੈ ਆਉਣਾ। ਜਦੋਂ ਸਾਰੀਆਂ ਜਥੇਬੰਦੀਆਂ ਸੋਚ ਕੇ ਕੀਤਾ ਉਹ ਫੈਸਲਾ, ਬਾਕੀ ਕੱਲ ਨੂੰ।
ਨਹੀਂ ਨਹੀਂ, ਸਰ, ਆਪਣੇ ਲੋਕ ਕਹਿੰਦੇ ਆ ਅਸੀਂ ਸਰਕਾਰ ਨਾਲ ਡਾਇਲੌਗ ਜਾਰੀ ਰੱਖਾਂਗੇ, ਸਰਕਾਰ ਦੋ ਟੁੱਕ ਕਹਿੰਦੀ ਆ ਕਿ ਅਸੀਂ ਰੱਦ ਹੀ ਨਹੀਂ ਕਰਨੇ, ਫਿਰ ਤੁਸੀਂ ਕਹਿੰਦੇ ਨਹੀਂ ਵੀ ਗੱਲਬਾਤ ਦਾ ਕੀ ਮਤਲਬ ਹੈ?
ਸਰਕਾਰ ਨੇ ਇਸ ਇਸ ਨੂੰ ਤਾਂ ਕਦੇ ਵੀ ਕਿਹਾ ਵੀ ਰੱਦ ਨਹੀਂ ਕਰਨੇ, ਵੈਸੇ ਅਰਥ ਉਹਨਾਂ ਦਾ ਇਹੀ ਹੈ, ਡਾਇਲੌਗ ਉਹਨਾਂ ਦਾ ਇਹੀ ਹੈ ਵੀ ਰੱਦ ਨਹੀਂ ਕਾਨੂੰਨ ਨਹੀਂ, ਕਾਨੂੰਨ ਰੱਦ ਕਰਨ ਤੋਂ ਬਿਨਾਂ ਕੋਈ ਗੱਲ
ਵੀ ਪਿਛਲੇ ਦੋ ਦਿਨਾਂ ਤੋਂ ਪ੍ਰਾਈਮ ਮਿਨਿਸਟਰ ਨਾਲ, ਗ੍ਰਹਿ ਮੰਤਰੀ ਨਾਲ ਮੀਟਿੰਗਾਂ ਹੋ ਰਹੀਆਂ ਨੇ, ਉਹਨਾਂ ਉਹਨਾਂ ਦਾ ਹੀ ਇਹ ਸੰਦੇਸ਼ ਹੈ। ਸਿੱਧਾ ਕਹਿ ਰਹੇ ਹੋ ਅੱਜ ਮੀਟਿੰਗ ਦੇ ਵਿੱਚ ਤੁਸੀਂ ਰੋਟੀ ਵੀ ਨਹੀਂ ਖਾਧੀ ਸਰ।
ਰੋਟੀ ਤਾਂ ਸਾਡੀ ਹੁੰਦੀ ਹੈ ਯਾਰ, ਅਸੀਂ ਖਾਈਏ ਨਾ ਖਾਈਏ ਤਾਂ ਕਿਸੇ
ਸਰ, ਲਗਾਤਾਰ ਜਿਹੜੇ ਤੋਮਰ ਜੀ ਉਹ ਪਹਿਲਾਂ ਮੀਟਿੰਗ ਕਰਕੇ ਆਉਂਦੇ ਨੇ, ਕਦੀ ਅਮਿਤ ਸ਼ਾਹ ਜੀ ਨਾਲ, ਕਦੀ ਰਾਜਨਾਥ ਸਿੰਘ ਜੀ ਦੇ ਨਾਲ, ਤੇ ਉਸ ਤੋਂ ਬਾਅਦ ਵੀ ਜਦੋਂ ਮੀਟਿੰਗ ਕਿਸਾਨਾਂ ਦੇ ਨਾਲ ਹੁੰਦੀ ਹੈ ਤਾਂ ਉਹਨਾਂ ਕੋਈ ਵੀ ਜਿਹੜਾ ਨਤੀਜਾ ਉਹ ਨਹੀਂ ਨਿਕਲਦਾ। ਹੁਣ ਫੇਰ ਪੰਦਰਾਂ ਜਨਵਰੀ ਤਰੀਕ ਮਿਲੀ ਹੈ, ਕੀ ਲੱਗਦਾ ਅਗਲੇ ਵਾਰੀ ਕੋਈ ਨਤੀਜਾ ਨਿਕਲੂਗਾ ਜਾਂ ਫਿਰ ਇਦਾਂ ਹੀ ਗੋਲਮਾਲ ਹੋਵੇਗਾ?
ਤਰੀਕ ਲੈਣੀ ਜਾਂਦੇ ਹੁੰਦੇ ਆ, ਜਦੋਂ ਰੋਟੀ ਖਾਣ ਜਾਂਦੇ ਆ ਨਾ, ਉਹ ਤਰੀਕ ਲੈਣੀ ਜਾਂਦੇ ਆ।
ਕੋਈ ਟਰੈਕਟਰ ਮਾਰਚ ਨਾ ਕਰਨ ਨੂੰ ਵੀ ਲੈ ਕੇ ਸਰਕਾਰ ਨੇ ਗੱਲ ਕਹੀ ਹੈ ਕਿ ਟਰੈਕਟਰ ਮਾਰਚ ਨਾ ਕਰੋ ਛੱਬੀ ਤਰੀਕ ਨੂੰ।
ਨਹੀਂ, ਇਹ ਕਿਸੇ ਨੇ
ਉਹ ਕੱਲ ਜਿਹੜੀ ਕਹਿੰਦੀ ਕਿ ਇੱਕ ਰਿਹਾਸਲ ਸੀਗੀ, ਜਿਹੜਾ ਛੱਬੀ ਜਨਵਰੀ ਨੂੰ ਨਿਕਲੇਗਾ ਉਹ ਵੱਡੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਮਾਰਚ ਨਿਕਲੇਗਾ। ਕੀ ਅਜਿਹਾ ਕੁਝ ਹੋਵੇਗਾ ਇਸ ਕਿਸਾਨ ਅੰਦੋਲਨ ਦੇ ਵਿੱਚ ਛੱਬੀ ਜਨਵਰੀ?
ਤਰੀਕ ਅਜੇ ਬੜੀ ਦੂਰ ਹੈ, ਉਸ ਤੱਕ ਸੋਚਿਆ ਜਾਊ, ਅਜੇ ਤੱਕ ਬਰਕਰਾਰ ਰਹੋ ਐਕਸ਼ਨ, ਉਹ ਕਿਵੇਂ ਕਰਨਾ, ਕੀ ਕਰਨਾ, ਇਹ ਸਾਰਾ ਕੁਝ ਸੋਚ ਕੇ ਕੀਤਾ ਜਾਊਗਾ। ਦੇਖ
ਕੱਲ ਟਰੈਕਟਰ ਮਾਰਚ ਤੇ ਅਸੀਂ ਹੋਰ ਕਿਸਾਨ ਆਗੂ ਦੇ ਨਾਲ ਗੱਲਬਾਤ ਕੀਤੀ
ਦੇ ਵਿੱਚ ਸਰਕਾਰ ਜਿਹੜੀ ਬਖਲਾਈ ਹੋਈ ਨਜ਼ਰੀ ਪੈ ਰਹੀ ਹੈ ਜਾਂ ਨਹੀਂ?
ਆਪਾਂ ਨੂੰ ਬਰਕਰਾਰ ਹੈ, ਛੱਬੀ ਅਜੇ ਬੜੀ ਦੂਰ ਪਈ ਆ, ਉਸ ਤੋਂ ਬਾਅਦ ਐਕਸ਼ਨ।
ਕੱਲ ਦੇ ਟਰੈਕਟਰ ਮਾਰਚ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੋਵੇ?
ਕੱਲ ਦੇ ਟਰੈਕਟਰ ਮਾਰਚ ਨੂੰ ਕੋਈ ਗੱਲ ਨਹੀਂ, ਉਹ ਵੀ ਉਹ ਵੀ ਅਸੀਂ ਆਏ ਹੋਏ।
ਜਦੋਂ ਤੁਸੀਂ ਲਿਖਤਾ ਜਿੱਤਾਂਗੇ ਜਾਂ ਮਰਾਂਗੇ, ਤਾਂ ਸਰਕਾਰ ਦੇ ਹਾਵ ਭਾਵ ਮਾਰਦੇ ਸੀ ਤਾਂ
ਇਹ
ਪੋਸਟਰ ਸਾਹਮਣੇ ਆਏ, ਫੋਟੋਆਂ ਬਾਹਰ ਆਈਆਂ ਜੀ ਕਿਸਾਨਾਂ ਨਹੀਂ ਨਹੀਂ, ਆਗੂ ਬੈਠੇ ਨੇ ਤੁਹਾਡੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਦੇ ਲੀਡਰ ਲਿਖ ਕੇ ਬੈਠੇ ਹੋਏ।
ਉਹ ਕਿਸੇ ਨੇ ਲਿਖਤਾ ਹੋਣਾ, ਪਾਤਾ ਹੋਣਾ। ਦੇਖੋ, ਦੇਖੋ, ਮੇਰੇ ਧਿਆਨ ਚ ਨਹੀਂ ਹੈ, ਮੈਂ ਨਹੀਂ ਕਹਿ ਸਕਦਾ, ਮੈਨੂੰ ਨਹੀਂ ਪਤਾ।
ਜੋਗਿੰਦਰ ਸਿੰਘ ਉਗਰਾਹਾਂ, ਜਿਵੇਂ ਜਿਹੜੇ ਕਿ ਉਗਰਾਹਾਂ ਗਰੁੱਪ ਦੇ
ਸਰ, ਕੀ ਨਿਕਲਿਆ ਅੱਜ ਮੀਟਿੰਗ 'ਚ?
ਕੁਝ ਨਹੀਂ ਨਿਕਲਿਆ ਬਾਈ ਮੀਟਿੰਗ 'ਚ।
ਹੁਣ ਅਗਲੀ ਮੀਟਿੰਗ ਕਦ ਦੀ ਰੱਖੀ ਗਈ ਹੈ ਜੀ?
ਪੰਦਰਾਂ ਤਰੀਕ ਦੁਬਾਰੇ ਫੇਰ
ਸਿੱਧੀਆਂ
ਉਗਰਾਹਾਂ ਸਾਹਿਬ, ਇਹੀ ਹਰ ਮੀਟਿੰਗ ਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਅਗਲਾ ਸਟੈਂਡ ਕੀ ਹੋਏਗਾ ਤੁਹਾਡਾ ਹੁਣ?
ਕਰੀਏ ਕੀ ਯਾਰ, ਅਸੀਂ ਤਾਂ ਤੁਹਾਨੂੰ ਕਹਿ
ਹਰ ਮੀਟਿੰਗ ਤੇ ਜਦ ਇਹੀ ਗੱਲ ਹੋ ਰਹੀ ਹੈ, ਅੱਠਵੀਂ ਮੀਟਿੰਗ ਅੱਜ ਤੁਸੀਂ ਕਰਕੇ ਆ ਰਹੇ ਹੋ, ਪਹਿਲੀ ਮੀਟਿੰਗ ਤੋਂ ਸਟਾਰਟਿੰਗ ਇਹੀ ਗੱਲਾਂ ਸੁਣਨ ਨੂੰ ਆ ਰਹੀਆਂ ਨੇ।
ਜਥੇਬੰਦੀ ਦੇ ਆਗੂਆਂ ਦਾ ਕਹਿਣਾ ਵੀ ਬਾਰ-ਬਾਰ ਆਓ, ਬਾਰ-ਬਾਰ ਆਓ, ਬਾਰ-ਬਾਰ ਗੱਲ ਤੋੜ ਕੇ
ਲੋਕਾਂ ਨੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਵੀ ਅੰਦਰਲੇ ਪਾਸੇ ਜਿਹੜੀ ਮੀਟਿੰਗ ਹੁੰਦੀ ਹੈ, ਲੋਕਾਂ ਦੇ ਵਿਊ ਨੇ ਵੀ ਉਹਨੂੰ ਲਾਈਵ ਕਰਨਾ ਚਾਹੀਦਾ ਹੈ ਇਸ ਕਿਸਾਨ ਜਥੇਬੰਦੀਆਂ ਵੱਲੋਂ।
ਲਾਈਵ ਦਾ ਮੈਨੂੰ ਪਤਾ ਨਹੀਂ ਅਥਾਰਟੀ ਹੈ ਅੰਦਰ ਨਹੀਂ ਤਾਂ ਲਾਈਵ ਨਹੀਂ ਕਰ ਸਕਦੇ, ਕਰ ਸਕਦੇ ਕਿ ਨਹੀਂ ਕਰ ਸਕਦੇ ਪਤਾ ਨਹੀਂ। ਵੈਸੇ ਜਦੋਂ ਅੰਦਰ ਜਿਹੜੀ ਗੱਲ ਹੁੰਦੀ ਹੈ ਬਾਹਰ ਤੁਹਾਡੇ ਕੋਲ ਵੀ ਪੁੱਛਿਆ ਵੀ ਆ
ਉਗਰਾਹਾਂ ਸਾਹਿਬ, ਜੇ ਸੁਪਰੀਮ ਕੋਰਟ ਨੇ ਬਿੱਲਾਂ ਦੇ ਖਿਲਾਫ ਫੈਸਲਾ ਦੇਤਾ, ਰੋਕ ਲਾਤੀ, ਤਾਂ ਅੰਦੋਲਨ ਚੱਲੇਗਾ ਜਾਂ ਰੁਕੇਗਾ?
ਦੇਖੋ ਕੋਰਟ ਕੀ ਫੈਸਲਾ ਲੈਂਦੀ ਹੈ, ਕੋਰਟ ਦਾ ਫੈਸਲਾ ਆਉਣ ਤੋਂ ਬਾਅਦ ਡਿਸੀਜਨ ਹੋਊਗਾ ਆਪਾਂ ਨੇ ਕੀ ਕਰਨਾ।
ਦੇਖ ਸਕਦੇ ਹੋ
ਜੋਗਿੰਦਰ ਸਿੰਘ ਉਗਰਾਹਾਂ ਉਗਰਾਹਾਂ ਸਾਹਿਬ, ਇਹ ਦੱਸੋ ਕਿ ਮੀਟਿੰਗ ਅੱਜ ਬੜੀ ਜਲਦੀ ਖਤਮ ਹੋ ਗਈ ਹੈ, ਨਾਰਮਲੀ ਮੀਟਿੰਗ ਲੰਬੀ ਚੱਲਦੀ, ਕੀ ਹੋਇਆ ਮੀਟਿੰਗ?
ਦੇਖੋ ਮੇਰੀ ਤਾਂ ਆਪਦੀ ਜੱਜਮੈਂਟ ਸੀ ਵੀ ਮੀਟਿੰਗ ਅੱਜ ਲੰਮਾ ਚੱਲਣ ਦਾ ਮਤਲਬ ਹੀ ਨਹੀਂ, ਹਾਂ ਜਾਂ ਨਾ ਦੀ ਗੱਲ ਹੈ, ਬਹੁਤੀ ਲੰਮੀ ਤਾਂ ਕੋਈ ਬਹਿਸ ਹੀ ਹੋਣੀ ਨਹੀਂ, ਉਹ ਬਹਿਸ ਛੇੜਨਾ ਚਾਹੁੰਦੇ ਸੀ ਆਪਾਂ ਨੇ
ਕੀ ਹੋਇਆ ਕੀ ਸਰ ਮੀਟਿੰਗ, ਇੱਕ ਵਾਰੀ ਇੱਕ ਲਾਈਨ 'ਚ ਦੱਸੋ ਕੀ ਹੋਇਆ
ਮੀਟਿੰਗ ਦੇ ਵਿੱਚ? ਯਾਰ ਕੁਝ ਨਹੀਂ ਹੋਇਆ ਸੀ, ਕਿਹਾ ਵੀ ਦੱਸੋ ਤੁਸੀਂ ਅੱਜ ਕਾਨੂੰਨਾਂ ਨੂੰ ਰੱਦ ਕਰਨ ਤੇ ਫੈਸਲਾ ਹੋਣਾ ਸੀ, ਤੁਸੀਂ ਰੱਦ ਕਰਦੇ ਹੋ ਕਿ ਨਹੀਂ ਕਰਦੇ? ਜੇ ਮਤਲਬ ਉਹਨਾਂ ਨੇ ਰੱਦ ਕਰਨ ਤੇ ਆਏ ਨਹੀਂ, ਅਸੀਂ ਨੇ ਮਤਲਬ ਗੱਲ ਗਾਂਹ ਤੋਂ
ਤੇ ਖਤਮ ਕਰਤੀ ਮੀਟਿੰਗ, ਵਾਕਆਊਟ ਕਰਕੇ ਤੁਸੀਂ?
ਵਾਕਆਊਟ ਨਹੀਂ ਕੀਤਾ, ਸਾਇਲੈਂਟ ਹੋ ਗਏ ਸਾਰੇ, ਸਾਇਲੈਂਟ ਹੋ ਕੇ ਚੁੱਪ ਕਰਕੇ ਉਹ ਖਾਣਾ ਖਾਣ ਲੱਗ ਗਿਆ। ਮੰਤਰੀ ਆ ਕੇ ਉਹਨੇ ਕਿਹਾ ਵੀ ਠੀਕ ਹੈ ਪੰਦਰਾਂ ਤਰੀਕ ਨੂੰ ਦੁਬਾਰੇ ਸੋਚ ਲਓ, ਤੁਸੀਂ ਵੀ ਸੋਚ ਲਓ।
ਦੁਬਾਰਾ ਤੇ ਹੁਣ ਪੰਦਰਾਂ ਨੂੰ ਜਾਓਗੇ ਮੀਟਿੰਗ ਦੇ ਵਿੱਚ?
ਸੁਪਰੀਮ ਕੋਰਟ ਦੇ ਥਰੂ ਹੁਣ ਜਿਹੜਾ ਹੈਗਾ ਆਪਦਾ ਪੱਤਾ ਖੇਡਣਾ ਚਾਹੁੰਦੀ ਹੈ ਸਰਕਾਰ, ਕੋਰਟ ਦੇ ਕੋਰਟ ਦੇ ਥਰੂ ਪੱਤਾ ਖੇਡਣਾ ਚਾਹੁੰਦੀ ਹੈ ਸਰਕਾਰ, ਤਾਂ ਕਰਕੇ ਲਮਕਾਇਆ ਗਿਆ ਹੁਣ।
ਪੰਦਰਾਂ ਨੂੰ ਮੀਟਿੰਗ ਜਿਵੇਂ ਦੱਸ
ਦੇਖੋ ਕੋਰਟ ਦੇ ਵਿੱਚ ਆਪਾਂ ਨਹੀਂ ਗਏ, ਕੋਰਟ ਚ ਕੌਣ ਗਿਆ ਉਹਨੇ ਫੈਸਲਾ ਕਰਨਾ, ਕੋਰਟ ਦਾ ਫੈਸਲਾ ਜਦੋਂ ਕੋਈ ਆਊਗਾ ਦੇਖ ਲਾਂਗੇ ਆਪਾਂ, ਕੋਰਟ ਦਾ ਫੈਸਲਾ ਪ੍ਰਮਾਣ ਕਰਨਾ ਕਿ ਨਹੀਂ ਕਰਨਾ ਲੋਕਾਂ ਨੇ।
उग्राहां साहब, संयुक्त किसान मोर्चा के जो नेता है, जो किसान नेता है, वो मीटिंग में पार्ट लेंगे या नहीं लेंगे जो अगली मीटिंग है?
जितने उधर बैठे थे सारे लेंगे, क्योंकि कह के आए मीटिंग करेंगे,
बात करेंगे। ਉਗਰਾਹਾਂ ਸਾਹਿਬ, ਇਹ ਦੱਸੋ ਕਿ ਸੁਪਰੀਮ ਕੋਰਟ ਦੀ ਕੀ ਗੱਲ ਹੋਈ ਹੈ ਮੀਟਿੰਗ ਦੇ ਵਿੱਚ?
ਸੁਪਰੀਮ ਕੋਰਟ ਦੀ ਗਿਆਰਾਂ ਤਰੀਕ ਦੀ ਕੋਈ ਕਿਸੇ ਨੇ ਰਿਟ ਰੁੱਟ ਪਾਈ ਹੈ, ਸਾਨੂੰ ਨਹੀਂ ਪਤਾ ਉਹਦਾ ਕੀ ਫੈਸਲਾ ਹੋਣਾ ਕੀ ਹੋਣਾ। ਆਪਾਂ ਨੂੰ
ਕੀ ਚੱਲ ਹੈ?
ਠੀਕ ਠਾਕ ਗਏ ਨਹੀਂ ਸਾਡਾ।
ਸਤਿ ਸ਼੍ਰੀ ਅਕਾਲ। ਹਾਂ,
ਇਸ ਕਰਕੇ ਜਿਹੜੀ ਇਸ ਕਰਕੇ ਮੀਟਿੰਗ ਨਹੀਂ ਹੋ ਸਕੀ ਕਿਉਂਕਿ ਉਗਰਾਹਾਂ ਜਿਹੜੀ ਸੁਪਰੀਮ ਕੋਰਟ ਦੀ ਮੀਟਿੰਗ ਹੈ ਉਸ ਤੋਂ ਬਾਅਦ ਹੀ ਮੀਟਿੰਗ ਹੋਈ, ਇਹ ਕਿਹਾ ਗਿਆ।
ਨਹੀਂ, ਇਹ ਤਾਂ ਨਹੀਂ ਕੋਈ ਗੱਲ, ਉਹ ਤਾਂ ਮੀਟਿੰਗ ਦਾ ਤਾਂ ਕੋਈ ਦਿੱਕਤ ਨਹੀਂ। ਉਹ ਤੋਂ ਪਹਿਲਾਂ ਉਹ ਕਹਿੰਦੇ ਵੀ ਰਾਏ ਲੈਣੀ, ਅਸੀਂ ਰਾਏ ਲੈ ਕੇ ਬਾਅਦ ਚ ਕਰਾਂਗੇ।
ਉਗਰਾਹਾਂ ਸਾਹਿਬ, ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਹ ਅੰਦੋਲਨ, ਕਿਉਂਕਿ ਲੱਗਦਾ ਸੀ ਜਿਵੇਂ ਕੱਲ ਦਾ ਰੋਡ
ਪੰਜਾਬ ਦੇ ਲੋਕਾਂ ਦਾ ਯਾਰ ਪਹਿਲਾਂ ਹੀ ਕਿਹਾ ਹੋਇਆ ਸਾਡਾ ਵੀ ਇਹ ਲੰਮਾ ਚੱਲੂਗਾ ਅੰਦੋਲਨ, ਭਾਈ ਵਿਸਾਖੀਆਂ ਲੋਹੜੀਆਂ ਇੱਥੇ ਲੰਘਣੀਆਂ, ਤੁਹਾਨੂੰ ਪਹਿਲਾਂ ਕਿਹਾ ਹੋਇਆ, ਤੁਹਾਨੂੰ ਵੀ ਕਿਹਾ ਹੋਇਆ ਵੀ ਲੰਮਾ ਚੱਲੂਗਾ ਅੰਦੋਲਨ। ਹੁਣ ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਨੇ ਸਾਨੂੰ ਸਵਾਲ ਪੁੱਛਣਾ ਵੀ ਕੀ ਨਿਕਲਿਆ ਸੀ, ਕਹਿੰਦਾ ਭਾਈ ਕੁਛ ਨਹੀਂ। ਜਦੋਂ ਇਧਰੋਂ ਗਏ ਆ ਤੁਸੀਂ ਉਦੋਂ ਪੁੱਛਿਆ ਸਾਨੂੰ ਵੀ ਕੀ ਨਿਕਲੂਗਾ, ਅਸੀਂ ਕਿਹਾ ਵੀ ਕੁਛ ਨਹੀਂ। ਜਦੋਂ ਆ ਕੇ ਤੁਸੀਂ ਪੁੱਛਿਆ ਵੀ ਕੀ ਨਿਕਲਿਆ ਸੀ, ਨੇ ਕਹਿੰਦਾ ਕੁਛ ਨਹੀਂ। ਜਿੱਥੇ ਤੁਸੀਂ ਖੜੇ ਉੱਥੇ ਅਸੀਂ ਖੜੇ, ਉੱਥੇ ਸਰਕਾਰ ਖੜੀ ਹੈ।
ਪਰ ਸਵਾਲ ਇਹ ਹੈ ਉਗਰਾਹਾਂ ਸਾਹਿਬ ਕਿ ਕਦੋਂ ਤੱਕ ਇਹ ਚੱਲਦਾ ਰਹੇਗਾ ਕਿ ਕੁਛ ਨਹੀਂ ਕੁਛ ਨਹੀਂ, ਕਿਵੇਂ ਤੱਕ, ਕਿੰਨੀ ਦੇਰ ਤੱਕ ਚੱਲਦਾ?
ਜਿੰਨਾ ਚਿਰ ਆਪਣੇ 'ਚ ਲੜਨ ਦਾ ਮਾਦਾ ਉਨਾ ਚਿਰ, ਜਿੰਨਾ ਚਿਰ ਉਹਨਾਂ ਦਾ ਪੋਲੀਟੀਕਲ ਨੁਕਸਾਨ ਹੋ ਜਾਏ ਉਨਾ ਚਿਰ, ਜਿੰਨਾ ਚਿਰ ਉਹਨਾਂ ਦੀ ਕੁਰਸੀ ਨਹੀਂ ਮਿਟਕਦੀ ਉਨਾ ਚਿਰ। ਅਸੀਂ ਕਿੰਨਾ ਚਿਰ ਲੜ ਸਕਦੇ ਹਾਂ ਅੰਦੋਲਨ, ਇਹਨੂੰ ਸ਼ਾਂਤਮਈ ਕਿੰਨਾ ਚਿਰ ਰੱਖ ਸਕਦੇ ਹਾਂ?
ਇਹ ਅੰਦੋਲਨ ਨੂੰ ਲੰਮਾ ਕਿੰਨਾ ਚਿਰ ਰੱਖਦੇ ਆ, ਉਹ ਸਾਡਾ ਦਮ ਦੇਖਦੇ ਨੇ। ਅਸੀਂ ਆਪਣਾ ਦਮ ਦਿਖਾਉਣਾ ਹੈ। ਸਾਨੂੰ ਕਿੰਨੇ ਲੋਕਾਂ ਦਾ ਸਮਰਥਨ ਮਿਲ ਗਿਆ, ਇਹ ਨੈਸ਼ਨਲ ਪੱਧਰ ਤੋਂ ਮਿਲ ਗਿਆ, ਇੰਟਰਨੈਸ਼ਨਲ ਪੱਧਰ ਤੋਂ ਕਿੰਨਾ ਸਮਰਥਨ ਮਿਲਦਾ ਹੈ, ਇਹ ਇਹ ਘੋਲ ਉਹਦੇ 'ਚ ਇਹਦੀ ਕਾਮਯਾਬੀ ਹੈ। ਜੇ ਘੋਲ ਇਹ ਜੇ ਮਤਲਬ ਇਹਦੇ 'ਚ ਐ ਹੁੰਦਾ ਵੀ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ, ਸ਼ਾਇਦ ਇਹ ਗੱਲ ਕਿੱਦੇ ਦੀ ਮੁੱਕ ਗਈ। ਇਹ ਘੋਲ ਤਾਂ ਵੱਧਦਾ ਜਾ ਰਿਹਾ ਹੈ। ਇਹ ਸਾਰੀਆਂ ਸਟੇਟਾਂ 'ਚ ਹੋ ਗਿਆ, ਸਾਰੇ ਨੈਸ਼ਨਲ ਪੱਧਰ ਤੇ ਘੋਲ ਹੋ ਗਿਆ, ਇੰਟਰਨੈਸ਼ਨਲ ਪੱਧਰ ਤੇ ਹੋ ਗਿਆ। ਬਰਤਾਨੀਆ ਦੇ ਪ੍ਰਧਾਨ ਮੰਤਰੀ ਨੇ ਆਉਣਾ ਸੀ ਛੱਬੀ ਜਨਵਰੀ ਨੂੰ, ਉਹਨੇ ਜਵਾਬ ਦਿੱਤਾ। ਯਾਨੀ ਦੂਜੇ ਦੇਸ਼ਾਂ ਦੇ ਵਿੱਚ ਅੰਦੋਲਨ ਹੋ ਰਿਹਾ ਹੈ, ਸਹਾਰਾ ਮਿਲ ਰਿਹਾ ਸਾਨੂੰ, ਇਹ ਤਕੜਾ ਹੋ ਰਿਹਾ ਅੰਦੋਲਨ। ਫਿਰ ਠੀਕ ਹੈ, ਜਿੰਨੀ ਲੰਮੀ ਪਾਉਂਦੇ ਨੇ ਕੰਬਲੀ, ਜਿੰਨੀ ਭਿੱਜੀ ਹੋਈ ਹੈ ਭਿੱਜੀ ਜਾਂਦੀ, ਉਨੀ ਭਾਰੀ ਹੋਈ ਜਾਂਦੀ ਹੈ। ਇਹ ਦੇਖਣਾ ਸਰਕਾਰ।
ਤੁਹਾਨੂੰ ਲੱਗਦਾ ਇੱਕ ਦਿਨ ਬੀਜੇਪੀ ਦੀ ਗਵਰਨਮੈਂਟ ਦੀ ਬਲੀ ਲੈਤੀ ਜਾਊਗੀ? ਇੱਕ ਇੱਕ ਗੱਲ ਕਿ ਬਿਹਾਰ ਤੇ ਜਿਹੜਾ ਹਰਿਆਣਾ ਦੇ ਵਿੱਚ ਭਮੱਕੜ ਜੇ ਫੈਲਣੇ ਸ਼ੁਰੂ ਹੋ ਗਏ ਇਹਨਾਂ ਦੇ ਉੱਡਣ ਦੇ।
ਬਸ ਇਹ ਤੁਸੀਂ ਦੇਖਣੇ ਨੇ, ਤੁਹਾਡੇ ਕੋਲ ਐਨਕਾਂ ਭਮੱਕੜ ਦੇਖਣੇ ਆ, ਪਰ ਉਹ ਸਾਨੂੰ ਨਹੀਂ ਪਤਾ।
ਉਗਰਾਹਾਂ ਸਾਹਿਬ, ਜੇ ਗਿਆਰਾਂ ਤਰੀਕ ਨੂੰ ਸਟੇ ਲੱਗਦਾ, ਜੇ ਗਿਆਰਾਂ ਤਰੀਕ ਨੂੰ ਕੋਰਟ ਨੇ ਸਟੇ ਲਾਤਾ, ਫਿਰ ਕੀ ਕਰੋਗੇ?
ਉਹਨਾਂ ਵੱਲੋਂ ਸਟੇ ਦਿੱਤਾ ਜਾਂਦਾ ਜਾਂ ਫਿਰ ਸਸਪੈਂਡ ਕਰ ਦਿੱਤਾ ਜਾਂਦਾ,
ਵਨ ਟੂ ਵਨ ਇੰਟਰਵਿਊ ਦੇਣਗੇ?
ਹੋ ਸਕਦਾ ਲਵੇ ਲੱਗ
इनका करवा। हाँ।
ਨਹੀਂ, ਹੁਣ ਰਵੱਈਆ ਕੀ ਰਿਹਾ ਜੀ ਅੰਦਰ ਮੀਟਿੰਗ ਦੇ ਵਿੱਚ ਮੰਤਰੀਆਂ ਦਾ? ਤੁਹਾਡੇ ਵੱਲੋਂ ਮੌਨ ਧਾਰ ਲਿਆ ਗਿਆ ਸੀ, ਨਾਰਾ ਬਦਲ ਲਿਆ ਗਿਆ, ਜਾਂ ਤੋਂ ਨੋ ਤੋਂ ਅਸੀਂ ਜਿੱਤਾਂਗੇ ਜਾਂ ਮਰਾਂਗੇ। ਹੁਣ ਅੱਗੇ ਰਵੱਈਆ ਕੀ ਹੈ ਜੀ ਇਹਨਾਂ ਦਾ?
ਅਸੀਂ ਤਾਂ ਉੱਥੇ ਚੁੱਪ ਰਹੇ ਹਾਂ, ਗੱਲ ਕਰਕੇ ਆਪਦੀ ਗੱਲ ਸਿੱਧੀ ਰੱਖੀ, ਉਹ ਬੋਲਦਾ ਰਿਹਾ ਤੇ ਉਸ ਤੋਂ ਬਾਅਦ ਜਦੋਂ ਕੋਈ ਨਹੀਂ ਬੋਲਿਆ, ਰੋਟੀ ਖਾਣ ਆ ਗਿਆ।
ਤੁਸੀਂ ਤੁਸੀਂ ਵੀ ਲੰਗਰ ਪ੍ਰਸ਼ਾਦਾ ਨਹੀਂ ਛਕਿਆ ਕਿਸਾਨ
ਲੰਗਰ ਅਸੀਂ ਤਾਂ ਮੈਂ ਲੰਗਰ ਛਕਿਆ।
ਆਪ ਕਰ
इधर से निकलना, इधर से निकलना।
ਦਾ ਇਹ
ਉਗਰਾਹਾਂ ਦੇ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਗੱਲਬਾਤ ਕਰਦੇ ਆ। ਉਗਰਾਹਾਂ ਜੀ, ਮੀਟਿੰਗ ਅੱਜ ਅੱਜ ਸਵੇਰੇ ਗੱਲ ਹੋਈ ਸੀ, ਤੁਸੀਂ ਪਹਿਲਾਂ ਦੱਸ ਦਿਓ ਮੀਟਿੰਗ।
ਹਾਂ, ਬੇਸਿੱਟੀ ਰਹੀ ਹੈ ਭਰਾਵਾ, ਪਹਿਲਾਂ ਮੰਗ ਰਹੀ ਹੈ ਜੀ ਮੈਂ ਤੁਹਾਨੂੰ ਦੱਸ
हमारे साथ अभिमन्यु जी बैठे हुए हैं, शिव कुमार कक्का जी हैं, जगजीत सिंह डल्लेवाल जी हैं, राजेवाल जी हैं, रुलदू सिंह जी हैं, बंगू जी हैं, सरजीत फूल जी हैं, कुलवंत संधू जी और उनके साथ सभी जो मीटिंग में थे, सिरसा जी। आइए अ, बात करते हैं जगजीत सिंह अ, अ, राजेवाल जी से बात करते हैं। ਰਾਜੇਵਾਲ ਜੀ, ਅੱਜ ਦੀ ਮੀਟਿੰਗ ਦੇ ਵਿੱਚ ਜਿਵੇਂ ਚ ਪੰਜਾਬੀ ਚ ਕਰਦੇ ਹਾਂ।
ਪੰਜਾਬੀ ਅੱਜ ਦੀ ਮੀਟਿੰਗ ਬੇਸਿੱਟਾ ਰਹੀ ਹੈ। ਸਰਕਾਰ ਦਾ ਵਤੀਰਾ ਅੱਜ ਸਖਤ ਸੀ ਔਰ ਅਸੀਂ ਉਹਨਾਂ ਨੂੰ ਬੜਾ ਸਾਫ਼ ਕਹਿ ਦਿੱਤਾ ਹੈ ਵੀ ਕਾਨੂੰਨ ਰਿਪੀਲ ਕੀਤੇ ਤੇ ਬਿਨਾ ਦੂਜੀ ਸਾਡੀ ਕੋਈ ਗੱਲ ਨਹੀਂ। ਉਹਨਾਂ ਨੇ ਸੁਪਰੀਮ ਕੋਰਟ ਦੀ ਦਾ ਜ਼ਿਕਰ ਕੀਤਾ। ਅਸੀਂ ਬੜੇ ਸਪਸ਼ਟ ਸ਼ਬਦਾਂ 'ਚ ਕਹਿਤਾ ਵੀ ਇਕੱਲਾ ਕਨਸਟੀਟਿਊਸ਼ਨਲ ਵੈਲਿਡਿਟੀ ਦਾ ਮਸਲਾ ਨਹੀਂ, ਕਿਸਾਨਾਂ ਦੇ ਭਵਿੱਖ ਦਾ ਸਵਾਲ ਹੈ, ਬਹੁਤ ਸਾਰੇ ਮੁੱਦੇ ਦੇ ਨਾਲ ਜੁੜੇ ਨੇ। ਸੁਪਰੀਮ ਕੋਰਟ ਨੂੰ ਇਹਦੇ 'ਚ ਦਖਲ ਨਹੀਂ ਦੇਣਾ ਚਾਹੀਦਾ ਔਰ ਅਸੀਂ ਅ, ਸਰਕਾਰ ਜੇ ਜਦੋਂ ਤੱਕ ਸਰਕਾਰ ਇਹ ਰਿਪੀਲ ਨਹੀਂ ਕਰਦੀ, ਅਸੀਂ ਇੱਥੋਂ ਉੱਠ ਕੇ ਨਹੀਂ ਜਾਵਾਂਗੇ। ਔਰ ਇਸੇ ਤਰ੍ਹਾਂ ਅਸੀਂ ਇਹ ਵੀ ਬੜਾ ਸਾਫ਼ ਕਹਿ ਦਿੱਤਾ ਵੀ ਛੱਬੀ ਤਾਰੀਖ ਦਾ ਸਾਡਾ ਜਿਹੜਾ ਪ੍ਰੋਗਰਾਮ ਉਹ ਅਟਲ ਹੈ ਤੇ ਜਾਂ ਤਾਂ ਸਰਕਾਰ ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਰਿਪੀਲ ਕਰ ਦੇ ਤੇ ਨਹੀਂ ਫਿਰ ਅ, ਜਿਹੜਾ ਅੰਦੋਲਨ ਉਹ ਜਾਰੀ ਰਹੇਗਾ।
ਧੰਨਵਾਦ ਜੀ। ਹੁਣ ਅ, ਗੱਲ ਕਰਦੇ ਹਾਂ ਜੀ ਕੁਲਵੰਤ ਸੰਧੂ ਜੀ, ਅ, ਤੁਹਾਡੇ ਵਿਚਾਰ ਜੀ।
ਅੱਜ ਜੀ ਸਰਕਾਰ ਦੀ ਬੇਈਮਾਨੀ ਸੀਗੀ। ਪਿਛਲੀ ਮੀਟਿੰਗ ਵਿੱਚ ਸਾਨੂੰ ਨਹੀਂ ਕਿਹਾ ਸੀਗਾ ਕਿ ਇਹ ਤਿੰਨਾਂ ਕਾਨੂੰਨਾਂ ਬਾਰੇ ਸਾਨੂੰ ਕਈ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਨਾ ਪੈਣਾ, ਅਸੀਂ ਤੁਹਾਨੂੰ ਅੱਠ ਦੀ ਮੀਟਿੰਗ ਦੱਸਾਂਗੇ। ਅਸੀਂ ਉਹਨਾਂ ਵੇ ਕੀ ਵਿਚਾਰ ਵਟਾਂਦਰਾ ਕੀਤਾ, ਉਹ ਕਹਿਣ ਲੱਗੇ ਜੀ ਮੈਜੋਰਟੀ ਕਿਸਾਨ ਤੇ ਮੈਜੋਰਟੀ ਸਟੇਟਾਂ ਹੱਕ 'ਚ ਆ, ਜਦ ਕਿ ਸੁਦਾ ਝੂਠ ਆ। ਇੱਕ ਜਥੇਬੰਦੀ ਨੂੰ ਛੱਡ ਕੇ ਇੱਕ ਵੀ ਜਥੇਬੰਦੀ ਨਹੀਂ ਹਿੰਦੁਸਤਾਨ ਦੀ ਜਿਹੜੀ ਸਪੋਰਟ ਕਰਦੀ ਹੋਵੇ ਦੀ। ਉਹਨਾਂ ਦੇ ਵਤੀਰੇ ਵਾਂਗ ਹੀ ਫਿਰ ਕਿਸਾਨ ਜਥੇਬੰਦੀਆਂ ਵਤੀਰਾ ਉਦੋਂ ਵੀ ਸਖਤ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਕੋਰਟ 'ਚ ਆਓ ਗਿਆਰਾਂ ਨੂੰ, ਅਸੀਂ ਕਹਿੰਦੇ ਡੇਲੀ ਬੇਸ ਤੇ ਸੁਣਵਾਈ ਕਰਕੇ ਫੈਸਲਾ ਕਰ ਦਿਓ। ਤੇ ਫਿਰ ਸਾਡੇ ਬੁਲਾਰੇ ਨੇ ਰਾਜੇਵਾਲ ਸਾਹਿਬ ਨੇ ਕਹਿਤਾ ਵੀ ਸੁਪਰੀਮ ਕੋਰਟ ਸਾਡੇ ਖਿਲਾਫ ਵੀ ਫੈਸਲਾ ਕਰ ਦੇਵੇ ਤਾਂ ਵੀ ਸਾਡਾ ਅੰਦੋਲਨ ਖਤਮ ਨਹੀਂ ਹੋਊਗਾ।
ਪ੍ਰਤੀਕਰਮ ਲੈਂਦੇ ਹਾਂ ਸਰਜੀਤ ਫੂਲ ਜੀ ਦਾ। ਫੂਲ ਸਾਹਿਬ, ਜੋ ਅੱਜ ਖੇਤੀ ਮੰਤਰੀ ਨੇ ਅੰਦਰ ਇਹ ਗੱਲ ਕਹੀ ਹੈ ਕਿ ਕਾਨੂੰਨ ਰੱਦ ਨਹੀਂ ਕਰਾਂਗੇ, ਉਹਦੇ ਉੱਪਰ ਤੁਹਾਡਾ ਕੀ ਪ੍ਰਤੀਕਰਮ?
ਦੇਖੋ ਜੀ, ਸਾਡਾ ਸਾਰੀਆਂ ਜਥੇਬੰਦੀਆਂ ਦਾ ਪ੍ਰਤੀਕਰਮ ਇਹੀ ਹੈ। ਅਸੀਂ ਉੱਥੇ ਵੀ ਕਿਹਾ ਵੀ ਰਿਪੀਲ ਤੋਂ ਉਰੇ ਕੋਈ ਗੱਲ ਨਹੀਂ ਕਰਨੀ। ਅਸੀਂ ਘੱਟੋ ਘੱਟ ਜਦੋਂ ਥੱਲੇ ਵੀ ਆ ਗਏ ਸੀ, ਅਸੀਂ ਕਿਹਾ ਵੀ ਨਾ ਅਸੀਂ ਗੱਲ ਕਰਾਂਗੇ, ਨਾ ਅਸੀਂ ਲੰਗਰ ਖਾਵਾਂਗੇ ਓਨਾ ਚਿਰ, ਨਾ ਅਸੀਂ ਚਾਹ ਪੀਵਾਂਗੇ ਜਿੰਨਾ ਚਿਰ ਤੱਕ ਇਹਦੇ ਬਾਰੇ ਆਪਦਾ ਸਪਸ਼ਟ ਫੈਸਲਾ ਨਹੀਂ ਦਿੰਦਾ। ਫਿਰ ਉਹਨਾਂ ਨੇ ਉੱਪਰ ਆ ਕੇ ਸਾਨੂੰ ਇਹ ਗੱਲ ਕਹੀ ਹੈ ਵੀ ਜਾਂ ਤਾਂ ਫਿਰ ਕੋਰਟ ਵਾਲਾ ਰਾਹ ਅਪਣਾ ਲਓ, ਜਾਂ ਫਿਰ ਤੁਸੀਂ ਕੋਈ ਕੋਈ ਗਰੁੱਪ ਬਣਾ ਲਓ, ਇਨਫਾਰਮਲ ਗਰੁੱਪ ਪੰਜ ਸੱਤ ਬੰਦਿਆਂ ਦਾ, ਪਰ ਕਾਨੂੰਨ ਅਸੀਂ ਰਿਪੀਲ ਨਹੀਂ ਕਰ ਸਕਦੇ, ਕਿਉਂਕਿ ਬਹੁ ਗਿਣਤੀ ਜਿਹੜਾ ਦੇਸ਼ ਦੇ ਲੋਕ ਹੈ, ਕਿਸਾਨ ਹੈ, ਉਹ ਰਿਪੀਲ ਕਰਾ ਨਹੀਂ, ਉਹ ਕਾਨੂੰਨ ਦੇ ਪੱਖ 'ਚ ਨੇ। ਅਸੀਂ ਸਰਕਾਰ ਹੈ ਇਸ ਦਿਸ਼ਾ ਦੇ ਵਿੱਚ ਰਿਪੀਲ ਕਰਨ ਵਾਲੀ ਦਿਸ਼ਾ 'ਚ ਨਹੀਂ ਜਾ ਸਕਦੀ। ਇਸ ਕਰਕੇ ਰਿਪੀਲ ਕਰਨ ਤੋਂ ਉਰਾਂ ਜੋ ਤੁਸੀਂ ਕੋਈ ਹੋਰ ਇਹਦੇ ਵਿੱਚ ਕਰਨਾ ਚਾਹੁੰਦੇ ਆ ਉਹ ਕਰ ਲਓ। ਇਹ
ਇਹ ਸਨ ਫੂਲ ਜੀ। ਰੁਲਦੂ ਸਿੰਘ ਜੀ, ਜਿਵੇਂ ਉਹ ਕਹਿ ਰਹੇ ਕਿ ਬਹੁ ਗਿਣਤੀ ਦੇ ਵਿੱਚ ਕਿਸਾਨ ਜੋ ਨੇ ਉਹ ਕਾਨੂੰਨਾਂ ਦੇ ਹਮਾਇਤ ਦੇ ਵਿੱਚ ਨੇ, ਇਹ ਸਰਕਾਰ ਕੀ ਕਰ ਰਹੀ ਹੈ?
ਸਾਡੇ ਜਿਹੜੇ ਚਾਰ ਬੁਲਾਰੇ ਅਸੀਂ ਬੱਤੀ ਜਥੇਬੰਦੀ ਰੱਖੇ, ਉਹਨਾਂ ਨੇ ਬਹੁਤ ਖੁੱਲ੍ਹ ਕੇ ਗੱਲ ਰੱਖੀ ਹੈਗੀ। ਮੈਂ ਤਾਂ ਇਹ ਕਹਿੰਦਾ ਵੀ ਇਸ ਗੱਲ ਤੇ ਬਸ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਸਾਡੇ ਬੁਲਾਰੇ ਨੇ ਗੱਲ ਰੱਖੀ ਹੈ। ਸਪਸ਼ਟ ਕਰਤਾ ਵੀ ਜਿੰਨਾ ਚਿਰ ਤਿੰਨੇ ਕਾਨੂੰਨ ਰੱਦ ਨਹੀਂ ਕਰਦੇ ਅਸੀਂ ਇੱਥੋਂ ਜਾਵਾਂਗੇ ਨਹੀਂ। ਇੱਥੋਂ ਤੱਕ ਵੀ ਕਹਿਤਾ ਜੇ ਕੋਰਟ ਨੇ ਸਾਡੇ ਉਲਟ ਵੀ ਕਰਤਾ ਅਸੀਂ ਤਾਂ ਵੀ ਨਹੀਂ ਜਾਵਾਂਗੇ। ਸਾਡੇ ਇੱਕ ਲੀਡਰ ਨੇ ਇਹ ਵੀ ਕਹਿਤਾ ਇਦੋਂ ਸਾਡੇ ਤੁਸੀਂ ਗੋਲੀ ਮਾਰੋ, ਪਹਿਲਾਂ ਸਾਨੂੰ ਮਾਰ ਦਿਓ, ਫਿਰ ਅਸੀਂ ਕਾਨੂੰਨ ਲਾਗੂ ਕਰ ਲਿਓ। ਇਹ ਇਕੱਲਾ ਇਹਨਾਂ ਦਾ ਕਹਿਣਾ ਨਹੀਂ, ਜੋ ਸਾਡੇ ਲੀਡਰ ਨੇ ਕਹੀ ਹੈ, ਸਾਡੀ ਗੱਲ ਕਹੀ ਆ ਆਪਦੇ ਮੂੰਹ ਰਾਹੀਂ, ਪਰ ਸਿਰਫ ਸਾਡੀ ਇੱਕ ਅਸੂਲ ਹੈ, ਸਾਡੇ ਬੁਲਾਰੇ ਬੋਲਦੇ, ਦੂਜਾ ਬੋਲੇ ਜੀ ਬੇਹਰਾ ਦੂਜੇ ਦਾ ਕਰਦੇ, ਮੈਂ ਵੀ ਕਹਾਂ ਗੱਲ, ਪਰ ਜੋ ਸਾਡੇ ਬੁਲਾਰਿਆਂ ਨੇ ਗੱਲ ਬੋਲੀ ਹੈ ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਦੀ ਹੈ।
ਬਹੁਤ ਧੰਨਵਾਦ। ਭੰਗੂ ਸਾਹਿਬ, ਤੁਹਾਡਾ ਇਹ ਸੁਪਰੀਮ ਕੋਰਟ ਵਾਲੇ ਮੈਟਰ ਤੇ ਜੋ ਗੱਲ ਉਹਨਾਂ ਕੀਤੀ ਹੈ ਉਹਦੇ ਪ੍ਰਤੀ ਕੀ ਪ੍ਰਤੀਕਰਮ ਹੈ ਜੀ?
ਹਾਂਜੀ, ਦੇਖੋ, ਸੁਪਰੀਮ ਕੋਰਟ ਨਾ ਤਾਂ ਅਸੀਂ ਗਏ, ਅਸੀਂ ਆਪ ਪਟੀਸ਼ਨ ਨਹੀਂ ਕੀਤੀ, ਸਰਕਾਰ ਨੇ ਮੈਨੇਜ ਕਰਕੇ ਸਾਡੇ ਖਿਲਾਫ ਪਟੀਸ਼ਨ ਕਰਾਈ ਹੈ, ਅਸੀਂ ਉਹਦਾ ਰਿਸਪੌਂਸ ਦੇ ਦੇਣਾ। ਸੁਪਰੀਮ ਕੋਰਟ ਕੀ ਫੈਸਲਾ ਕਰਦੀ ਹੈ, ਨਹੀਂ ਕਰਦੀ ਹੈ, ਫਿਲਹਾਲ ਸਾਡਾ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈ। ਐਜੀਟੇਸ਼ਨ ਚੱਲਦੀ ਹੈ, ਸਰਕਾਰ ਦਾ ਰੁਖ ਬੜਾ ਸਖਤ ਹੈ, ਜਿੰਨਾ ਸਰਕਾਰ ਦਾ ਰੁਖ ਸਖਤ ਹੈ, ਉਸ ਤੋਂ ਜ਼ਿਆਦਾ ਸਾਡਾ ਸਖਤ ਹੈ। ਅਸੀਂ ਆਪਣੀ ਐਜੀਟੇਸ਼ਨਾਂ ਨੂੰ ਹੋਰ ਇੰਟੈਂਸੀਫਾਈ ਕਰਨ ਲਈ, ਛੱਬੀ ਜਨਵਰੀ ਦਾ ਐਕਸ਼ਨ ਹੈ, ਉਸ ਨੂੰ ਕਾਮਯਾਬ ਕਰਨ ਲਈ ਪੂਰਾ ਜ਼ੋਰ ਲਾਵਾਂਗੇ ਔਰ ਸਰਕਾਰ ਨੂੰ ਮਜਬੂਰ ਕਰਾਂਗੇ ਉਹ ਇਹਨਾਂ ਨੂੰ ਰਿਪੀਲ ਕਰੇ, ਐਮਐਸਪੀ ਦੇ ਕਾਨੂੰਨ ਬਣਾਵੇ। ਸੁਪਰੀਮ ਕੋਰਟ ਜੋ ਕਰਦੀ ਹੈ, ਸੁਪਰੀਮ ਕੋਰਟ ਨਾਲ ਸਾਡਾ ਕੋਈ ਬਹੁਤਾ ਵਾਸਤਾ ਨਹੀਂ ਹੈ, ਨਾ ਸਾਡੇ ਮੇਰੇ ਖਿਆਲ ਉਹ ਬਾਈਂਡਿੰਗ ਹੈ।
ਆਓ ਜੀ, ਗੱਲ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦਾ ਇਸ ਸਾਰੇ ਅ, ਵਿਸ਼ੇ ਦੇ ਪ੍ਰਤੀ ਕੀ ਵਿਚਾਰ ਨੇ?
ਦੇਖੋ, ਜਿਹੜੀ ਅੱਜ ਮੀਟਿੰਗ ਹੋਈ ਹੈ, ਬੜੀ ਸਪਸ਼ਟ ਹੀ ਹੈ ਗੱਲ। ਇਹ ਤਾਂ ਅੱਜ ਦੀ ਮੀਟਿੰਗ ਹੈ ਜਿਹੜੀ ਬਿਲਕੁਲ ਬੇਸਿੱਟਾ ਹੈ। ਇਸ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਸਰਕਾਰ ਦੀ ਬਾਰ-ਬਾਰ ਉਹੀ ਪੁਰਾਣੀ ਰੱਟ ਹੈ ਜਿਹੜੀ ਦੁਬਾਰਾ ਫਿਰ ਸ਼ੁਰੂ ਕੀਤੀ ਹੈ ਕਿ ਇਹਦੇ ਤੇ ਤੁਸੀਂ ਸੋਧਾਂ ਕਰਾ ਲਓ, ਸੋਧਾਂ ਕਰਨ ਲਈ ਸਰਕਾਰ ਤਿਆਰ ਹੈ। ਸਰਕਾਰ ਦਾ ਰੁਖ ਸੀ ਜਿਹੜਾ ਅੱਜ ਅੱਜ ਕਿਸਾਨਾਂ ਪ੍ਰਤੀ ਔਰ ਸਾਡੇ ਅੰਦੋਲਨ ਪ੍ਰਤੀ, ਇਹਦੇ ਪ੍ਰਤੀ ਪੂਰਾ ਸਪਸ਼ਟ ਹੋ ਰਿਹਾ ਹੋ ਗਿਆ ਕਿ ਸਰਕਾਰ ਕਿਸਾਨਾਂ ਲਈ ਸੰਜੀਦਾ ਨਹੀਂ ਹੈ। ਮੈਂ ਤਾਂ ਇਹ ਵੀ ਕਹੂੰਗਾ ਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਅਮਰੀਕਾ ਦੇ ਵਿੱਚ ਜੋ ਕੁਝ ਹੋਇਆ ਉਹਦੇ ਤੇ ਬੜੀ ਚਿੰਤਾ ਹੈ। ਉੱਥੋਂ ਦੇ ਲੋਕਤੰਤਰਕ ਢਾਂਚੇ ਨੂੰ ਬੜਾ ਫਿਕਰਮੰਦ ਨੇ ਉੱਥੋਂ ਦੇ ਬਾਰੇ, ਲੇਕਿਨ ਸਾਡੇ ਮਤਲਬ ਭਾਰਤ ਦੇ ਅੰਦਰ ਜੋ ਹੋ ਰਿਹਾ, ਇੱਥੇ ਜਿਹੜੇ ਕਿਸਾਨ ਵਿਚਾਰੇ ਠਰ ਰਹੇ ਨੇ, ਮਰ ਰਹੇ ਨੇ, ਸੱਤਰ ਤੋਂ ਉੱਪਰ ਕਿਸਾਨਾਂ ਦੀ ਡੈਥ ਹੋ ਚੁੱਕੀ ਹੈ, ਇਹਦੇ ਤੇ ਸਾਡੇ ਪ੍ਰਧਾਨ ਮੰਤਰੀ ਜੀ ਬਿਲਕੁਲ ਨਿਸ਼ਚਿੰਤ ਬੈਠੇ ਆ, ਇਹਦੇ ਤੇ ਕੋਈ ਚਿੰਤਾ ਨਹੀਂ। ਔਰ ਅਗਲੀ ਗੱਲ ਅਸੀਂ ਇਹ ਸਪਸ਼ਟ ਕਰਕੇ ਆਏ ਹਾਂ ਕਿ ਇਹ ਕਲੀਅਰ ਹੈ ਕਿ ਕਿਸਾਨ ਕਾਨੂੰਨਾਂ ਨੂੰ ਰਿਪੀਲ ਕਰਾਉਣ ਲਈ, ਰੱਦ ਕਰਾਉਣ ਲਈ ਆਏ ਆ। ਰੱਦ ਕਰਨ ਤੋਂ ਉਰੇ ਕੋਈ ਗੱਲ ਨਹੀਂ, ਭਾਵੇਂ ਇਹਦੀ ਸੰਵਿਧਾਨਕ ਮਾਨਤਾ ਦੀਆਂ ਗੱਲਾਂ ਜਿਹੜੀਆਂ ਆ ਰਹੀਆਂ ਨੇ ਉਹ ਵੀ ਹੈ, ਲੇਕਿਨ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਹੈ ਕਿ ਇਹ ਕਾਨੂੰਨ ਸਾਡੇ ਕਿਸਾਨਾਂ ਦੀ ਮੌਤ ਦੇ ਵਾਰੰਟ ਹੈ ਔਰ ਇਸ ਕਰਕੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹਨਾਂ ਕਾਨੂੰਨਾਂ ਨੂੰ ਨੂੰ ਮਾਨਤਾ ਨਹੀਂ ਦੇਣ ਦਿਆਂਗੇ, ਚਾਹੇ ਕੁਝ ਵੀ ਹੋਵੇ। ਔਰ ਅਸੀਂ ਤਾਂ ਇਹ ਵੀ ਕਹਿ ਕੇ ਆਏ ਹਾਂ, ਜਿਵੇਂ ਸਰਕਾਰ ਦਾ ਬਾਰ-ਬਾਰ ਗੱਲ ਆਉਂਦੀ ਸੀ ਕਿ ਬਹੁਤ ਸਾਰਾ ਦੇਸ਼ ਦੇ ਕਿਸਾਨ ਜਿਹੜੇ ਸਾਡੇ ਨਾਲ ਨੇ, ਇਹਨਾਂ ਕਾਨੂੰਨਾਂ ਦੇ ਹੱਕ 'ਚ ਹੈ, ਅਸੀਂ ਤਾਂ ਕਲੀਅਰ ਕੱਟ ਇਹ ਵੀ ਕਿਹਾ ਕਿ ਆਹ ਜਿਹੜੇ ਬੈਠੇ ਨੇ ਇਹ ਤੁਹਾਨੂੰ ਸ਼ਾਇਦ ਅੱਤਵਾਦੀ ਲੱਗਦੇ ਹੋਣ, ਇਹ ਸ਼ਾਇਦ ਤੁਹਾਨੂੰ ਠੀਕ ਨਾ ਲੱਗਦੇ ਹੋਣ, ਕਿਸਾਨ ਤੁਹਾਨੂੰ ਤੁਹਾਡੇ ਵਿਰੋਧੀ ਦਿਸਦੇ ਹੋਣ, ਇਹਨਾਂ ਦੇ ਉੱਤੇ ਗੋਲੀਆਂ ਮਾਰ ਲਓ, ਇਹਨਾਂ ਨੂੰ ਗੋਲੀਆਂ ਗੋਲੀਆਂ ਮਾਰ ਕੇ ਇਹਨਾਂ ਨੂੰ ਖਤਮ ਕਰ ਲਓ ਤੇ ਉਹਨਾਂ ਨੂੰ ਰੱਖ ਲਓ ਜੇ ਤੁਹਾਨੂੰ ਉਹ ਤੁਹਾਡੇ ਪੱਖ ਦੇ ਲੱਗਦੇ ਨੇ, ਪਰ ਕਿਸਾਨ ਜਾਣਗੇ ਨਹੀਂ, ਕਿਸਾਨਾਂ ਦਾ ਅੰਦੋਲਨ ਜਾਰੀ ਰਹੇਗਾ। ਇਹ ਗੱਲ ਹੈ। ਦੂਸਰੀ ਗੱਲ, ਅੱਜ ਮੈਨੂੰ ਪਤਾ ਲੱਗਿਆ ਹੈ ਕਿ ਸੁਖਬੀਰ ਬਾਦਲ ਜੀ ਵੱਲੋਂ ਇੱਕ ਬਿਆਨ ਆਇਆ ਹੈ ਕਿ ਪੁਲਿਸ ਤੰਗ ਕਰ ਰਹੀ ਹੈ। ਇੱਥੋਂ ਦੀ ਮੈਨੂੰ ਲੱਗਿਆ ਉਹਨਾਂ ਨੂੰ ਇਨਫੋਰਮੇਸ਼ਨ ਗਲਤ ਮਿਲ ਗਈ ਹੈ। ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਇੱਥੇ ਜਿਹੜੇ ਜੋ ਅਫਸਰ ਆਏ ਵੀ ਨੇ, ਉਹ ਮੈਨੂੰ ਨਹੀਂ ਲੱਗਿਆ ਕਿਸੇ ਨੂੰ ਮਤਲਬ ਕੋਈ ਤੰਗ ਜਾਂ ਪਰੇਸ਼ਾਨ ਕਰਦੇ ਹੋਣ। ਹਾਂ, ਇਹ ਜ਼ਰੂਰ ਆ ਗੱਲ ਕਿ ਪੰਜਾਬ ਪੁਲਿਸ ਇਸ ਗੱਲ ਤੋਂ ਪੰਜਾਬ ਸਰਕਾਰ ਸਤਰਕ ਹੋਵੇ। ਪੰਜਾਬ ਪੁਲਿਸ ਨੇ ਜੋ ਰਵੱਈਆ ਅਖਤਿਆਰ ਕੀਤਾ ਹੈ, ਇੱਕ ਮੁੰਡਿਆਂ ਨੇ ਕਿਸਾਨ ਐਂਥਮ ਗੀਤ ਗਾਇਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇੰਟਰੋਗੇਟ ਕੀਤਾ ਜਾ ਰਿਹਾ ਹੈ, ਬੜਾ ਗਲਤ ਹੈ। ਅਗਰ ਇਹ ਹੁੰਦਾ ਹੈ ਤਾਂ ਸਮਝ ਲਓ ਪੰਜਾਬ ਪੁਲਿਸ ਵੀ ਪੰਜਾਬ ਦਾ ਮਾਹੌਲ ਵਿਗਾੜਨ ਦੇ ਵਿੱਚ ਬਰਾਬਰ ਦੀ ਹਿੱਸੇਦਾਰ ਹੈ। ਔਰ ਸਾਡੇ ਕਲਾਕਾਰ ਆ ਜਿਹੜੇ, ਸਾਡੇ ਜਿਹੜੇ ਕਲਾਕਾਰ ਮੁੰਡੇ ਆ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ ਜਾ ਰਹੇ ਆ ਈਡੀ ਵੱਲੋਂ। ਅਸੀਂ ਆਪਦੇ ਉਹਨਾਂ ਕਲਾਕਾਰਾਂ ਨੇ ਇਸ ਅੰਦੋਲਨ ਨੂੰ ਬੜਾ ਬਲ ਦਿੱਤਾ ਹੈ, ਬੜਾ ਸਹਿਯੋਗ ਆ ਉਹਨਾਂ ਨੌਜਵਾਨਾਂ ਦਾ, ਔਰ ਅਸੀਂ ਕਹਾਂਗੇ ਕਿ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਸਾਰੀਆਂ ਦੀਆਂ ਸਾਰੀਆਂ, ਪੰਜਾਬ ਦੀਆਂ ਨਹੀਂ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਖੜੀਆਂ। ਅਗਰ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ ਕਰੇਗੀ ਤਾਂ ਅੰਦੋਲਨ ਹੋਰ ਖਰਾਬ ਹੋਏਗਾ, ਹੋਰ ਤਕੜਾ ਹੋਏਗਾ, ਹੋਰ ਵੱਡਾ ਹੋਏਗਾ ਸਰਕਾਰ ਦੇ ਖਿਲਾਫ। ਅਗਰ ਮਾਹੌਲ ਵਿਗਾੜਦੀ ਹੈ ਸਰਕਾਰ ਤਾਂ ਸਰਕਾਰ ਜ਼ਿੰਮੇਵਾਰ ਹੋਏਗੀ, ਕਿਸਾਨਾਂ ਦਾ ਕੋਈ ਦਾ ਕੋਈ ਦੋਸ਼ ਨਹੀਂ ਹੋਏਗਾ ਇਹਦੇ ਵਿੱਚ। ਇਹ ਗੱਲ ਤੇ ਸਰਕਾਰ ਸਤਰਕ ਹੋਵੇ।
अब हमारे साथ अ, शिव कुमार कक्का जी भोपाल से। अ, कक्का जी, आपके विचार आज की मीटिंग के ऊपर।
देखिए, नौ राउंड जो बैठक हुई है उस बैठक में केवल तीन काले कानून पर हमारे नेताओं ने सबने विषय रखा है। सरकार तीन काले कानून के आसपास घूमती रही है। नौ राउंड में कोई भी नतीजा निकालने में सरकार असमर्थ रही है। साथ में ऊपर से यह तोहमत कि किसान का रवैया अड़ियल है, सरकार का रवैया अड़ियल है, ये बात स्पष्ट होती है कि नौ राउंड में भी सरकार इसको सुलझा नहीं सकी है। और ये अड़ियल रवैया सरकार का है, हमारा बिल्कुल अड़ियल नहीं है। जो कानून इस देश के अन्नदाता को नहीं चाहिए उसको आप जबरिया देकर क्या संदेश देश को देना चाहते हैं? आज भी वही वार्ता हुई है, वही चर्चा हुई है, सरकार ने उसी बात को फिर से रखा है, उसको हम लोगों ने नकार दिया है और स्पष्ट संदेश दे दिया है कि जब तक ये तीन काले कानून आप रद्द नहीं करेंगे आंदोलन हमारा चलता रहेगा। सत्तर किसान हम खो चुके हैं और कितनी लाशें आपको चाहिए, ये हमने सरकार को कहा है। सरकार संवेदनहीन है, संवेदनशीलता बिल्कुल नहीं दिखा रही है, अलोकतांत्रिक है। और पूरे आंदोलन में मैं खास तौर से लोकतंत्र की दुहाई दे रहे हैं हमारे मंत्री जी, हम लोकतंत्र को खोज रहे हैं कि लोकतंत्र कहां खो गया है। धन्यवाद।
अभिमन्यु जी, जो अ, मंत्री ने बयान दिया है कि बहुगिनती में जो किसान इसके समर्थन में हैं, इसके ऊपर आप क्या कहना चाहते हैं?
देखिए, अभी सरकार के कुछ प्रवक्ता कह रहे थे कि तिरानवे लाख किसानों ने उनको समर्थन दिया है। अभी कुछ दिन पहले जब आर टी आई लगाई गई तो आर टी आई के जवाब में सरकार कहती है हमारे पास ऐसा कोई डाटा ही नहीं है। तो सरकार देश को गुमराह क्यों कर रही है? अभी कुछ दिन पहले हरिया ये दावा किया गया सरकार द्वारा कि हरियाणा के एक लाख किसानों ने उन्हें समर्थन दिया। जब हमने उनकी जांच पड़ताल की तो मालूम चला एक सौ सोलह एफ पी ओ के नाम लिख के दे गए और वो फार्मर्स प्रोड्यूसिंग ऑर्गेनाइजेशन जो कहीं पे एग्जिस्ट नहीं करते हैं।
फिर कहा गया कि पंजाब के तीन लाख किसानों ने समर्थन दे दिया। जो व्यक्ति ये समर्थन की वो चिट्ठी लेके गया था, जब उसकी जांच पड़ताल की तो मालूम चला वो बीज बनाने वाली कंपनियों और पेस्टिसाइड वाली बनाने वाली कंपनियों के लिए बिचौलिए का काम करता है। तो सरकार ये बात समझे कि अन्नदाता आज यहां बैठा है और सरकार क्या कोशिश कर रही है? सरकार कोशिश कर रही है कि दूसरे राज्यों में किसान को ढूंढ ले। आज पूरे देश का किसान एकजुट है और वो अपनी लड़ाई जीत के ही वापस जाएगा, अन्यथा वापस नहीं जाएगा।
ਸਿਰਸਾ ਜੀ, ਤੁਹਾਡੇ ਇਹਦੇ ਉੱਪਰ ਪ੍ਰਤੀਕਰਮ ਜੀ।
मैं आपको हिंदी में कुछ कहना चाहता हूं क्योंकि नागपुर से, छत्तीसगढ़ से, कई प्रदेशों से मेरे को फोन आए हैं कि जो सरकार की जो आज भी मीटिंग में जो उन्होंने अपना रुख बनाया, उसकी नीयत और नीति क्या है, उसके बारे में बताना चाहता हूं।
जी।
मेरे को फोन बहुत से आ रहे हैं कि सरकार इस किसानी संघर्ष को बदनाम करने के लिए ये कह रही है कि यहाँ पर जो एजिटेशन चल रहा है, जो किसान उधर से इस एजिटेशन में आना चाहते हैं, उनको ये कह रही है कि ये लोग हैं, ये खालिस्तानी हैं और पंजाब के लोगों के पास बहुत बड़े बड़े बंगले हैं, बड़ी बड़ी गाड़ियां हैं, वो इनसे लेकर आप लोगों को देना चाहती है और इन खालिस्तानियों के पास तुमने मत जाना। वो हमारे को इसलिए हमारा भंडी प्रचार कर रही है। ये आज की मीटिंग से सरकार की जो नीयत और नीति है, ये स्पष्ट हो गई है कि ये किसानों के प्रति कोई भी सहानुभूति नहीं रखती।
ਧੰਨਵਾਦ। ਹਾਂ, ਹੁਣ ਗੱਲ ਕਰਦੇ ਹਾਂ ਜੀ, ਸਾਡੇ ਨਾਲ ਬਹਿਰਾਮ ਕੇ ਜੀ ਦੀ ਹੋ ਗਈ ਜੀ। ਅ, ਬਸ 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 ਬਸ। ਸੰਧੂ ਸਾਹਿਬ, ਅ, ਇੱਕ ਮਿੰਟ ਦੇ ਵਿੱਚ ਜੀ।
ਹਾਂ, ਵੇਖੋ, ਇਹ ਸਾਡੇ ਲੀਡਰਾਂ ਨੇ ਜਿਹੜਾ ਅੰਦਰ ਕਿਹਾ, ਇਹ ਵੀ ਇੱਥੋਂ ਤੱਕ ਵੀ ਕਹਿਤਾ ਵੀ ਅਸੀਂ ਗੁਰੂ ਤੇਗ ਬਹਾਦਰ ਦੇ ਜਾਏ ਆ, ਉਹਨਾਂ ਨੇ ਇੱਥੇ ਸਰੀਰ ਕਟਾਇਆ ਜ਼ੁਲਮ ਦੇ ਵਿਰੁੱਧ। ਸਾਡੇ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਜਿਹੜਾ ਵਾਰਿਆ ਵਾ, ਸਾਡੇ ਲੋਕ ਆਰਿਆਂ ਨਾਲ ਚਿਰਾਏ ਗਏ ਆ। ਸਾਡਾ ਇਹ ਜਜ਼ਬਾ ਪੁਰਾਣਾ ਕਾਇਮ ਹੈ, ਅਸੀਂ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਸਾਡੇ ਰਿਪੀਲ ਨਹੀਂ ਕੀਤੇ ਜਾਂਦੇ। ਬਾਕੀ ਜਿਹੜਾ ਤੁਸੀਂ ਹੁੱਜਾਂ ਲਾਉਂਦੇ ਜੇ, ਸਾਰਾ ਕੁਝ ਗਲਤ ਆ। ਕੋਈ ਕਿਸਾਨ ਤੁਹਾਡੇ ਨਾਲ, ਇੱਕ ਵੀ ਕਿਸਾਨ ਨਹੀਂ ਸਾਰੇ ਦੇਸ਼ ਦਾ। ਤੁਸੀਂ ਐਵੇਂ ਸਾਰਾ ਝੂਠ ਮਾਰਦੇ, ਝੂਠ ਦੀਆਂ ਪੰਡਾਂ ਤੁਸੀਂ ਲੱਖ ਲੱਖ ਦੋ ਲੱਖ ਦੀਆਂ ਚੁੱਕੀ ਫਿਰਦੇ ਜੇ। ਕਿਸਾਨ ਜਥੇਬੰਦੀਆਂ ਸਾਰੀਆਂ ਸਾਡੇ ਨਾਲ ਨੇ, ਕਿਸਾਨ ਸਾਡੇ ਨਾਲ ਆ। ਇਹ ਉਹਨਾਂ ਦਾ ਅਸੀਂ ਝੂਠ ਦਾ ਪੁਲੰਦਾ ਫੋਲਿਆ।
ਇਹ ਸੀ ਜੀ ਸਾਂਝਾ ਜਥੇਬੰਦੀਆਂ ਦਾ ਫੈਸਲਾ ਜੋ ਤੁਹਾਡੇ ਤੱਕ ਪਹੁੰਚ ਚੁੱਕਿਆ ਤੇ ਇਵੇਂ ਹੀ ਅੱਗੇ ਅਸੀਂ ਛੱਬੀ ਤਰੀਕ ਵਾਲੇ ਸੰਘਰਸ਼ ਨੂੰ।